ਹੈ, ਬਹੁਤੀ ਵਾਲੇ ਨੂੰ ਚਿੰਤਾ ਹੈ ਤੇ ਥੋੜ੍ਹੀ ਵਾਲੇ ਨੂੰ ਭਰਮ ਲੱਗਿਆ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਜਿਸ ਤਰ੍ਹਾਂ ਪਿੱਛੋਂ ਆਪਾਂ ਅੱਜ ਆਪਾਂ ਨੂੰ ਚੌਥਾ ਦਿਨ ਹੋ ਗਿਆ, ਕੱਲ੍ਹ ਸ਼ਾਮੀ ਆਪਾਂ ਇੱਥੇ ਸ੍ਰੀ ਹਜੂਰ ਸਾਹਿਬ ਨਾਂਦੇੜ ਪਹੁੰਚੇ ਆ। ਸੋ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਆ ਦਰਬਾਰ ਦੇ। ਇਹ ਸਾਡਾ ਤਖਤ ਹੈ ਗੁਰੂ ਗੋਬਿੰਦ ਪਾਤਸ਼ਾਹ ਦਾ। ਇੱਥੇ ਆਣ ਕੇ ਗੁਰੂ ਗੋਬਿੰਦ ਪਾਤਸ਼ਾਹ ਨੇ ਜਿਹੜਾ ਮਾਧੋ ਦਾਸ ਵੈਰਾਗੀ ਨੂੰ ਜਿਹੜਾ ਵਾ ਥਾਪੜਾ ਦੇ ਕੇ, ਬੰਦਾ ਥਾਪ ਕੇ, ਗੁਰੂ ਦਾ ਸਿੰਘ ਬਣਾ ਕੇ ਜਿਹੜਾ ਵਾ ਪੰਜਾਬ ਨੂੰ ਇੱਥੋਂ ਦੱਖਣ ਤੋਂ ਭੇਜਿਆ ਸੀ, ਜਿਹੜੀ ਜਾ ਕੇ ਉਹਨੇ ਮੁਗਲੀਆ ਸਲਤਨਤ ਦੀ ਜੜ੍ਹ ਪੁੱਟੀ ਸੀ। ਇੱਥੇ ਹੀ ਗੁਰੂ ਗੋਬਿੰਦ ਪਾਤਸ਼ਾਹ ਜਿਹੜੇ ਆ, ਉਹਨਾਂ ਨੇ ਆਪਣਾ ਚੋਲਾ ਛੱਡਿਆ ਵਾ, ਸ੍ਰੀ ਸੱਚਖੰਡ ਸਾਹਿਬ ਗਏ ਆ। ਔਰ ਸਭ ਤੋਂ ਵੱਡੀ ਗੱਲ ਆ ਕਿ ਇੱਥੇ ਤਖਤ ਤੇ ਆਣ ਕੇ ਸਾਨੂੰ ਇਹ ਇਲਮ ਹੁੰਦਾ ਹੈ ਕਿ ਗੁਰੂ ਪਾਤਸ਼ਾਹ ਜਿੰਨੇ ਹਥਿਆਰਾਂ ਨੂੰ, ਜਿੰਨੇ ਉਹ ਬਾਣੀ ਦੇ ਸੀਗੇ ਧਾਰਨੀ ਸੀ, ਉਨੇ ਉਹ ਹਥਿਆਰਾਂ ਦੇ ਵੀ ਧਾਰਨੀ ਸੀਗੇ। ਤੇ ਉਹਨਾਂ ਨੇ ਹੁਕਮ ਵੀ ਲਾਇਆ ਕਿ ਮੇਰੇ ਸਿੱਖ ਨੂੰ ਜਿਹੜਾ ਵਾ ਸ਼ਸਤਰਧਾਰੀ ਹੋਣਾ ਚਾਹੀਦਾ ਹੈ। ਤੇ ਇਸ ਤੋਂ ਅੱਗੇ ਹੋਰ ਵੀ ਜਿਹੜੇ ਇਤਿਹਾਸਕ ਨਗਰ ਆ, ਇੱਥੇ ਅਸਥਾਨ ਆ, ਉਹਨਾਂ ਦੇ ਵੀ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ।
ਛੁੱਟ ਕੇ ਆਵਣ ਜਾਈ, ਛੁੱਟ ਕੇ ਆਵਣ ਜਾਈ। ਨਾਮ ਵਖਾਣੀ ਦੇ।
ਫਿਰ ਬਦਲ ਲੈਂਦਾ ਹੈ, ਫਿਰ ਆਪਣਾ ਦੇਸ਼ ਛੱਡ ਕਰਕੇ ਪਰਦੇਸਾਂ ਦੇ ਵਿੱਚ ਵੀ ਜਾਂਦਾ ਹੈ। ਜਿਸ ਦੇ ਕੋਲ ਥੋੜ੍ਹੀ ਮਾਇਆ, ਥੋੜ੍ਹੀ ਸੰਪਦਾ, ਉਹ ਵੀ ਭਰਮਦਾ ਫਿਰਦਾ ਹੈ। ਇਸ ਪ੍ਰਕਾਰ ਨਾ ਥੋੜ੍ਹੀ ਵਾਲਾ ਸੁਖੀ ਹੈ, ਨਾ ਬਹੁਤੀ ਸੰਪਦਾ ਵਾਲਾ ਸੁਖੀ ਹੈ। ਬਹੁਤੀ ਵਾਲੇ ਨੂੰ ਚਿੰਤਾ ਹੈ ਤੇ ਥੋੜ੍ਹੀ ਵਾਲੇ ਨੂੰ ਭਰਮ ਲੱਗਿਆ ਹੋਇਆ ਹੈ।
ਮਾਤਾ ਭਾਗੋ ਦੀ ਰਫਲ ਆ ਨਾ?
ਚੜ੍ਹਦੀਆਂ ਕਲਾ ਰੱਖੋ, ਅੰਗ ਸੰਗ ਸਹਾਇਤਾ ਕਰੋ। ਮਨ ਮੰਗਿਆ ਮੁਰਾਦਾਂ ਦੀ ਬਖਸ਼ਿਸ਼ ਕਰਨੀ, ਸੁੱਖ ਹੋਵੇ, ਨਾਮ ਚਿਤਾਵੇ।
ਤਗੜੀਆਂ ਤਗੜੀਆਂ ਰਫਲਾਂ ਹਨਾ। ਤੇ ਵੇਖ ਲੈ ਕਿੰਨੀ ਜਿੰਦ ਹੋਊ ਇਹ।
ਸਿੰਘ, ਕਿਸ਼ਨ ਸਿੰਘ, ਬਾਬੂ ਸਿੰਘ ਰਾਠੌੜ ਵੱਲੋਂ ਸੱਚੇ ਪਾਤਸ਼ਾਹ ਮਹਾਰਾਜ ਮਾਤਾ ਜੀ ਦੇ ਸਥਾਨ ਦੇ ਬਖਸ਼ੋ ਪਾਸੇ ਮਾਤਾ ਜੀ ਦੇ ਚਰਨਾਂ ਵਿੱਚ ਕਰਾ ਰਹੇ ਨੇ। ਪਾਤਸ਼ਾਹ ਮਹਾਰਾਜ, ਸੇਵਕਾਂ ਦੀ ਸੇਵਾ, ਥਾਨ ਪਾਣੀ, ਪਾਤਸ਼ਾਹ ਮਹਾਰਾਜ, ਦੁਕਾਨ ਦੇ ਕਾਰੋਬਾਰ ਵਾਧੇ ਬਖਸ਼ੋ, ਭੰਡਾਰੇ ਭਰਪੂਰ ਕਰੋ, ਮਕਾਨ ਦੇ ਚੜ੍ਹਦੀਆਂ ਕਲਾ ਰੱਖੋ, ਅੰਗ ਸੰਗ।
ਛੁੱਟ ਕੇ ਆਵਣ ਜਾਣੀ, ਛੁੱਟ ਕੇ ਆਵਣ ਜਾਣੀ।